ਆਪਾਂ ਅੱਜ ਦੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਗਾਈਡ ਸਾਹਿਬ, ਹੋਰ ਫਿਰ ਕਿੱਦਾਂ ਚੱਲ ਰਹੀ ਹੈ ਜ਼ਿੰਦਗੀ ਅੱਜ ਕੱਲ੍ਹ?
ਬਸ ਜੀ, ਬਹੁਤ ਵਧੀਆ, ਸ਼ੁਕਰ ਹੈ ਮਾਲਕ ਦਾ। ਲਾਈਫ ਜਿਹੜੀ ਹੈ ਇੱਕ ਚੀਜ਼ ਹੈਗੀ, ਇਹਦੇ ਚ ਉਤਾਰ ਚੜਾਵ ਆਉਂਦੇ ਰਹਿੰਦੇ ਜੀ। ਸੁੱਖ
ਉਹਦੇ ਬਾਰੇ ਸਾਨੂੰ ਥੋੜਾ ਜਿਹਾ ਜਾਣਕਾਰੀ ਦਿਓ ਵੀ ਕਿਵੇਂ ਇਹ ਤੁਹਾਡਾ ਨਾਮ ਪਿਆ ਗਾ, ਤੇ ਨਾਲ ਨਾਲ ਥੋੜਾ ਚਾਹ ਦੀਆਂ ਚੁਸਕੀਆਂ ਵੀ ਲਓ।
ਜੀ ਜ਼ਰੂਰ ਜੀ।
ਜੀ
ਇਸੀ ਗੱਲ ਤੋਂ ਫਿਰ ਮੇਰਾ ਨਾਮ ਹੀ ਸਾਰੇ ਮੈਨੂੰ ਕਹਿਣ ਲੱਗ ਪਏ, ਹਾਂਜੀ ਗਾਈਡ ਗਾਈਡ ਗਾਈਡ, ਇਹ ਗਾਈਡ ਸਾਹਿਬ ਗਾਈਡ ਸਾਹਿਬ।
ਗਾਈਡ ਸਾਹਿਬ।
ਬਸ ਉੱਥੋਂ ਫਿਰ ਤੇ ਗਾਈਡ ਸਾਹਿਬ ਬਣ ਗਏ ਆਪਾਂ।
ਕੋਈ ਇਦਾਂ ਦਾ ਤੁਹਾਡੇ ਨਾਲ ਹੋਇਆ ਵੀ ਜ਼ਿੰਦਗੀ 'ਚ ਤੁ- ਤੁਹਾਡੇ ਨਾਲ ਕੋਈ ਦੁੱਖ ਦਰਦ ਜਾਂ ਕੋਈ ਵੱਡਾ ਕੋਈ ਏਦਾਂ ਹਾਦਸਾ ਵਰਤਿਆ ਹੋਵੇ, ਜਦੋਂ ਤੁਹਾਨੂੰ ਬਹੁਤ ਦਰਦ ਹੋਇਆ ਹੋਵੇ ਕੋਈ? ਅੱਛਾ ਜੀ,
ਘਰ ਵਾਲੇ ਮੈਨੂੰ ਡਾਕਟਰ ਦੇ ਕੋਲ ਲੈ ਗਏ, ਉੱਥੇ ਜਾ ਕੇ ਪਤਾ ਲੱਗਿਆ ਪੱਥਰੀ ਦਰਦ ਹੈ।
ਪੱਥਰੀ ਦਾ ਦਰਦ ਹੈ, ਬਿਲਕੁਲ। ਤੁਸੀਂ
ਪੱਥਰੀ ਦਾ ਦਰਦ ਸੀ, ਉਹ ਬਹੁਤ ਬੁਰਾ ਦਰਦ ਸੀਗਾ ਜੀ।
ਉੱਥੇ ਕੋਈ ਲੱਤ ਬਾਂਹ ਕਦੇ ਫਸੀ ਨਹੀਂ ਕਿਸੇ ਕੰਮਕਾਰ 'ਚ ਜਾਂ ਕਿੱਦਾਂ ਵੀ?
ਭੱਜਦੇ ਖੇਤਾਂ ਰਾਹੀਂ ਹੁੰਦੇ ਹੁੰਦੇ ਤੇ ਮੈਂ ਵਿੱਚ ਉੱਥੇ ਫਸ ਗਿਆ, ਮੇਰਾ ਪੈਰ ਕੰਡਿਆਂ ਦੀ ਤਾਰ 'ਚ।
ਅੱਛਾ ਜੀ, ਤਾਰ 'ਚ ਫਸ ਗਿਆ।
ਹਾਂਜੀ, ਬਸ ਉੱਥੇ ਮੇਰਾ ਪੈਰ ਫਸਿਆ ਸੀ ਤੇ ਉਹਦੇ ਬਾਅਦ ਅੱਜ ਤੱਕ ਹੁਣ ਤੱਕ ਮੈਂ ਨਿਊਜ਼ੀਲੈਂਡ ਪਹੁੰਚ ਗਿਆ, ਮੇਰਾ ਪੈਰ ਕਿਤੇ ਨਹੀਂ ਫਸਿਆ ਜੀ।
ਅੱਛਾ ਜੀ, ਉੱਥੇ ਲੱਤ ਕੀ ਗੱਲ ਤੁਹਾਡੀ ਜਾਂ ਫਿਜ਼ੀਕਲ ਫਿਟਨੈਸ ਜਾਂ ਤੁਹਾਡੀ ਦੌੜ ਦੌੜ ਲਗਾਉਣ 'ਚ ਤੁਸੀਂ ਅਸਮਰੱਥ ਰਹਿ ਗਏ? ਹਾਂਜੀ।
ਨਾ ਤੇ ਮੇਰੇ ਪਿੱਛੇ ਪੈ ਗਏ ਕੁੱਤੇ, ਮੈਂ ਇੰਨੀ ਤੇਜ਼ ਭੱਜਿਆ ਤੁਸੀਂ ਸੋਚ ਨਹੀਂ ਸਕਦੇ, ਕੁੱਤੇ ਨੂੰ ਮੈਂ ਦਿਖਿਆ ਤੱਕ ਨਹੀਂ।
ਅੱਛਾ ਜੀ, ਇੰਨੀ ਤੇਜ਼ ਭੱਜੇ ਕਿ ਕੁੱਤੇ ਵੀ ਤੁਹਾਨੂੰ ਦੇਖ ਕੇ ਹੈਰਾਨ ਰਹਿ ਗਏ ਹੈ।
ਹਾਂਜੀ, ਹਾਂ ਜੀ, ਐ ਐ ਸਿੱਧੇ
ਯਾਨੀ ਕਿ ਦੇਖ ਲਓ ਤੁਸੀਂ, ਕੁੱਤਿਆਂ ਦਾ ਵੀ ਗਾਈਡ ਸਾਹਿਬ ਤੇਜ਼ ਭੱਜਦੇ ਸੀਗੇ ਤੇ ਕੁੱਤਿਆਂ ਨੇ ਮੁੜ ਕੇ ਅੱਖ 'ਚ ਅੱਖ ਪਾ ਕੇ ਨਹੀਂ ਗਾਈਡ ਸਾਹਿਬ ਦੇ ਅੱਜ ਤੱਕ ਦੇਖਿਆ ਹੈ।
ਜੀ।
ਤੇ ਸਭ ਕੋਈ ਹੋਰ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨਾਲ ਕੋਈ ਜਾਣਕਾਰੀ ਸਾਂਝੀ ਜਾਂ ਕੋਈ ਜ਼ਿੰਦਗੀ ਦਾ ਤਜਰਬਾ ਤੇ ਜਾਂ-
ਕਿ ਜ਼ਿੰਦਗੀ ਨੂੰ ਰੋਕੋ ਨਾ, ਜ਼ਿੰਦਗੀ ਨੂੰ ਅੱਗੇ ਵਧਾਉਂਦੇ ਚਲੋ, ਆਪਣਾ ਕਰਮ ਕਰਦੇ ਰਹੋ, ਕੀਪ ਗੋਇੰਗ, ਰੁਕੋ ਨਾ ਕਿਤੇ, ਗ- ਜ਼ਿੰਦਗੀ ਨੂੰ ਕਿਤੇ ਸਲੋ ਨਾ ਹੋਣ ਦਿਓ, ਇੱਕ ਰਫਤਾਰ ਨਾਲ ਵਧਦੇ ਰਹੋ, ਆਪਣਾ ਪਰਿਸ਼ਰਮ ਕਰਦੇ ਰਹੋ, ਤੁਹਾਨੂੰ ਸਕਸੈਸ ਮਿਲੇਗੀ, ਪੱਕਾ ਮਿਲੇਗੀ।
ਹਾਂਜੀ, ਪੱਕਾ ਮਿਲੇਗੀ, ਸਹੀ ਗੱਲ ਆ।
ਹਾਂਜੀ, ਕੀਪ Going always.
ਅੱਗੇ ਵਾਸਤੇ ਦਰਸ਼ਕਾਂ ਨੂੰ ਕਹਿਣਾ ਕਿ ਅਸੀਂ ਇਦਾਂ ਦੇ ਹੋਰ ਸਰੋਤੇ ਲਿਆਉਂਦੇ ਰਵਾਂਗੇ, ਉਸ ਦੇ ਲਈ ਸਾਡਾ ਸਾਥ ਦੇਣ ਲਈ ਫੈਵੀਕੋਲ ਵਾਂਗੂ ਚੈਨਲ ਦੇ ਨਾਲ ਜੁੜੇ ਰਹੋ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। NZ Vehlad Production ਦੇ ਵਿੱਚ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ। ਅੱਜ ਅਸੀਂ ਕੁਝ ਵੱਖਰਾ ਢੰਗ ਅਪਣਾਉਣ ਦੀ ਕੋਸ਼ਿਸ਼ ਕੀਤੀ ਆ। ਹਮੇਸ਼ਾ ਤੁਸੀਂ ਦੇਖਦੇ ਹੋ ਕਿ ਨਵੀਆਂ-ਨਵੀਆਂ, ਜਿੱਦਾਂ ਤੁਸੀਂ ਮੇਰੇ ਬੈਕਗ੍ਰਾਉਂਡ ਤੇ ਵੀ ਦੇਖ ਰਹੇ ਹੋ, ਨਵੀਆਂ-ਨਵੀਆਂ ਚੀਜ਼ਾਂ ਅਸੀਂ ਤੁਹਾਨੂੰ ਘੁਮਾਉਣ ਦੀ ਘਰ ਬੈਠੇ-ਬੈਠੇ ਅਸੀਂ ਕੋਸ਼ਿਸ਼ ਕਰਦੇ ਹਾਂ, ਪਰ ਅੱਜ ਦੇ ਸਾਨੂੰ ਮੌਸਮ ਨੇ ਇਜਾਜ਼ਤ ਨਹੀਂ ਦਿੱਤੀ, ਜਾਂ ਕਹਿ ਦੋ ਸਮੇਂ ਦੀਆਂ ਸੂਈਆਂ ਸਾਡੇ ਪੱਖ 'ਚ ਨਹੀਂ ਅੱਜ ਚੱਲੀਆਂ। ਸਮਾਂ ਅਹ, ਰਾਤ ਦਾ ਹੋ ਚੁੱਕਿਆ ਹੁਣ ਤੋਂ, ਤਾਂ ਫਿਰ ਅਸੀਂ ਸੋਚਿਆ ਵੀ ਘਰ ਬਹਿ ਕੇ ਇਸ ਚੈਨਲ ਦੀ ਅੱਜ ਆਪਾਂ ਭਰਪਾਈ ਕਰ ਸਕੀਏ ਜੋ ਅੱਜ ਨੁਕਸਾਨ ਆ। ਤੇ ਮੇਰੇ ਨਾਲ ਹਰ ਵਾਰ ਦੀ ਤਰ੍ਹਾਂ ਨੇ ਕਿ ਗਾਈਡ ਸਾਹਿਬ, ਜਿਨ੍ਹਾਂ ਨੂੰ ਤੁਸੀਂ ਚੰਗੀ ਤਰ੍ਹਾਂ ਜਾਣ ਪਛਾਣ ਕਰਦੇ ਹੋ, ਅਕਸਰ ਮੇਰੀ ਵੀਡੀਓ 'ਚ ਜਾਂ ਹੋਰ ਦੇਖਦੇ ਹੋ।
ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ।
ਗਾਈਡ ਸਾਹਿਬ, ਕਿੱਦਾਂ ਅੱਜ ਫਿਰ ਲੱਗ ਰਿਹਾ ਤੁਹਾਨੂੰ? ਅੱਜ ਆਪਾਂ ਇੱਕ ਥੋੜਾ ਵੱਖਰਾ ਢੰਗ ਅਪਣਾਇਆ ਹੈਗਾ ਆਪਣਾ, ਹਨਾ, ਚੈਨਲ ਨੂੰ ਰਨ ਕਰਨ ਦਾ, ਕਿੱਦਾਂ ਲੱਗ ਰਿਹਾ ਹੈਗਾ ਅੱਜ ਫਿਰ?
ਜੀ, ਜੀ ਬਹੁਤ ਵਧੀਆ ਲੱਗ ਰਿਹਾ ਜੀ। ਹਾਂ, ਦਰਸ਼ਕਾਂ ਨੂੰ ਦੱਸਾਂਗੇ ਆਪਾਂ ਅੱਗੇ ਵੱਧਦੇ ਹਾਂ ਚੈਨਲ ਦੇ ਨਾਲ, ਫਿਰ ਦੇਖਾਂਗੇ ਕੀ ਬਣਦਾ।
ਹਾਂਜੀ, ਤੇ ਅੱਜ ਦਾ ਜਿਹੜਾ ਆਪਣਾ ਮੁੱਦਾ ਗਾ, ਉਹਦੇ 'ਚ ਆਪਾਂ ਕੋਸ਼ਿਸ਼ ਕਰਾਂਗੇ ਕਿ ਗਾਈਡ ਸਾਹਿਬ ਦੀ ਜੀਵਨ ਸ਼ੈਲੀ ਨੂੰ ਥੋੜਾ ਧੁਰੇ ਤੋਂ ਲੈ ਕੇ, ਜਿਵੇਂ ਇੱਕ ਪਾਂਧਾ ਫਰੋਲਦਾ ਹੁੰਦਾ ਨਾ ਕਿਸੇ ਦੀਆਂ ਪੱਤਰੀਆਂ, ਉਦਾਂ ਆਪਾਂ ਫਰੋਲਣ ਦੀ ਇਹਨਾਂ ਦੀ ਜ਼ਿੰਦਗੀ ਨੂੰ ਕੋਸ਼ਿਸ਼ ਕਰਾਂਗੇ ਕਿ ਨਾਲ ਨਾਲ ਆਪਾਂ ਇਹ ਵੀ ਪੁੱਛਾਂਗੇ ਕਿ ਕਿਹੜੇ ਉੱਚੇ ਨੀਵੇਂ ਰਾਹਾਂ ਤੋਂ, ਕਿਹੜੇ ਦੁੱਖ ਦਰਦਾਂ ਤਕਲੀਫਾਂ ਝੱਲ ਕੇ ਵੀ ਇਹ ਇੱਥੇ ਤੱਕ ਆਏ ਨੇ, ਇਸ ਮੁਕਾਮ ਤੇ ਪਹੁੰਚੇ ਨੇ, ਹਨਾ। ਤੇ ਆਪਾਂ ਜਦੋਂ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ, ਗਾਈਡ ਸਾਹਿਬ, ਹੋਰ ਫਿਰ ਕਿੱਦਾਂ ਚੱਲ ਰਹੀ ਹੈ ਜ਼ਿੰਦਗੀ ਅੱਜ ਕੱਲ੍ਹ?
ਜੀ ਬਸ ਜੀ, ਬਹੁਤ ਵਧੀਆ, ਸ਼ੁਕਰ ਹੈ ਮਾਲਕ ਦਾ, ਨਜ਼ਾਰੇ ਹੀ ਪੂਰੇ ਜੀ, ਸ਼ੁਕਰ ਹੈ ਮਾਲਕ ਦਾ ਜੀ।
ਨਜ਼ਾਰੇ ਆ ਪੂਰੇ? ਚਲੋ ਸਹੀ। ਕਿੱਦਾਂ ਫਿਰ ਤੁਸੀਂ ਕਿੱਦਾਂ ਦੇਖ ਦੇਖ ਰਹੇ ਹੋ ਜ਼ਿੰਦਗੀ ਨੂੰ, ਵੀ ਸੌਖੀ ਆ ਜਾਂ ਕਹਿ ਦਈਏ ਵੀ ਜਿੱਦਾਂ ਲੋਕ ਕਹਿ ਰਹੇ ਆ ਵੀ ਬਹੁਤ ਦੁੱਖ ਤਕਲੀਫਾਂ ਨੇ, ਹਨਾ, ਜਾਂ ਕੋਈ ਕਹਿ ਰਿਹਾ ਯਾਰ ਮੇਰੇ ਤੋਂ ਵੱਡਾ ਕਿਸੇ ਦੁੱਖ ਨਹੀਂ, ਤੁਸੀਂ ਕਿੱਦਾਂ ਇਸ ਚੀਜ਼ ਨੂੰ ਮਹਿਸੂਸ ਕਰ ਰਹੇ ਹੋ? ਤੁਹਾਡੀ ਜ਼ਿੰਦਗੀ ਤੇ ਕੋਈ ਏਦਾਂ ਦੇ ਕੋਈ ਪਲ ਦੱਸੋ ਵੀ ਸਹੀ ਚੱਲ ਰਹੀ ਹੈਗੀ ਜਾਂ ਕਿਵੇਂ?
ਨਹੀਂ, ਜ਼ਿੰਦਗੀ ਤਾਂ ਇੱਕ ਲਾਈਫ ਜਿਹੜੀ ਹੈ, ਇੱਕ ਚੀਜ਼ ਹੈਗੀ, ਇਹਦੇ ਚ ਉਤਾਰ ਚੜਾਵ ਆਉਂਦੇ ਰਹਿੰਦੇ ਜੀ, ਸੁੱਖ ਦੁੱਖ ਆਉਂਦੇ ਹੀ ਰਹਿਣੇ ਜੀ। ਜੇ ਦੁੱਖ ਨਹੀਂ ਆਣਗੇ ਤੇ ਸਾਨੂੰ ਸੁੱਖ ਦਾ ਅਨੁਭਵ ਨਹੀਂ ਹੋਣਾ ਜੀ। ਜੇ ਆਪਾਂ ਸੁੱਖ 'ਚ ਹੀ ਰਹਾਂਗੇ ਫਿਰ ਦੁੱਖ ਦਾ ਅਨੁਭਵ ਨਹੀਂ ਹੋਣਾ।
ਬਿਲਕੁਲ
ਤੇ ਜ਼ਿੰਦਗੀ ਹੈਗੀ, ਜਿਹੜੇ ਪੜਾਅ ਆ ਰਹੇ ਆ ਉਹਨਾਂ ਨੂੰ ਇੰਜੋਏ ਕਰੋ ਤੇ ਉਹਦੇ ਨਾਲ ਅੱਗੇ ਵਧੋ, ਜ਼ਿੰਦਗੀ 'ਚ ਆਪਣੇ ਕਰਮ ਕਰਦੇ ਰਹੋ।
ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ, ਕਿਉਂਕਿ ਜੇ ਦੁੱਖ ਨਹੀਂ ਹੋਣਗੇ ਤਾਂ ਸਾਨੂੰ ਸੁੱਖਾਂ ਦੀ ਪ੍ਰਾਪਤੀ ਦਾ ਸਾਨੂੰ ਕੋਈ ਉਹ ਬੈਨੀਫਿਟ ਜ਼ਿਆਦਾ ਨਹੀਂ ਹੋਣਾ, ਹਨਾ। ਚਲੋ ਗਾਈਡ ਸਾਹਿਬ, ਫਿਰ ਆਪਾਂ ਜ਼ਿੰਦਗੀ ਦੀ ਤੁਹਾਡੀ ਸ਼ੁਰੂਆਤ ਕਰਦੇ ਹਾਂ ਤੁਹਾਡੇ ਬਚਪਨ ਤੋਂ।
ਜੀ
ਬਚਪਨ ਕਿੱਦਾਂ ਦਾ ਰਿਹਾ? ਮੈਂ ਤੁਹਾਡਾ ਤੁਹਾਡੇ ਬਾਰੇ ਥੋੜਾ ਜਿਹਾ ਇੰਟਰਨੈਟ ਤੇ ਵੀ ਜ਼ਰੂਰ ਥੋੜਾ ਸਰਚ ਕੀਤਾ ਸੀਗਾ ਕਿ ਕਹਿੰਦੇ ਬਚਪਨ ਥੋੜਾ ਜਿਹਾ ਕਹਿੰਦੇ ਵੀ ਗੁੰਝਲਦਾਰ ਹੀ ਰਿਹਾ ਹੈਗਾ, ਹਨਾ।
ਜੀ
ਤੇ ਕਹਿੰਦੇ ਬਚਪਨ 'ਚ ਵੀ ਤੁਹਾਨੂੰ ਜਿਵੇਂ ਕਿ ਅੱਜ ਕੱਲ੍ਹ ਵੀ ਗਾਈਡ ਸਾਹਿਬ ਦੇ ਨਾਂ ਨਾਲ ਪਹਿਚਾਣਿਆ ਜਾਂਦਾ, ਬਚਪਨ 'ਚ ਵੀ ਕਹਿੰਦੇ ਤੁਹਾਡਾ ਇਹ ਨਾਂ ਪੱਕ ਚੁੱਕਿਆ ਸੀਗਾ। ਉਹਦੇ ਬਾਰੇ ਸਾਨੂੰ ਥੋੜਾ ਜਿਹਾ ਜਾਣਕਾਰੀ ਦਿਓ ਵੀ ਕਿਵੇਂ ਇਹ ਤੁਹਾਡਾ ਨਾਮ ਪਿਆ ਗਾ, ਤੇ ਨਾਲ ਨਾਲ ਥੋੜਾ ਚਾਹ ਦੀਆਂ ਚੁਸਕੀਆਂ ਵੀ ਲਓ।
ਜੀ ਜ਼ਰੂਰ ਜੀ, ਧੰਨਵਾਦ ਤੁਹਾਡਾ ਜੀ।
ਹਾਂਜੀ, ਕੋਈ ਗੱਲ ਨਹੀਂ ਜੀ, ਇਹ ਤਾਂ ਫਰਜ਼ ਆ ਸਾਡਾ, ਤੁਸੀਂ ਮਹਿਮਾਨ ਹੋ ਸਾਡੇ।
ਜੀ ਬਹੁਤ। ਤੇ ਮੈਂ ਸ਼ੁਰੂ ਕਰਨਾ ਚਾਹਾਂਗਾ ਜੀ ਆਪਣੇ ਬਚਪਨ ਤੋਂ, ਮੈਂ ਗਾਈਡ ਕਿਵੇਂ ਬਣਿਆ।
ਹਾਂਜੀ,
ਤੇ ਜਦੋਂ ਬਚਪਨ 'ਚ ਮੈਂ ਛੋਟਾ ਹੁੰਦਾ ਸੀ, ਐਂ ਗਲੀਆਂ 'ਚ ਇੱਧਰ ਤੇ ਇੱਧਰ ਘੁੰਮਦਾ ਫਿਰਦਾ ਰਹਿੰਦਾ ਸੀ, ਤੇ ਚੱਲ ਇੱਧਰ ਲਫੇੜੇ ਖਾਦੇ ਇੱਧਰ ਤੇ, ਹਾਂਜੀ, ਤੇ ਆ ਜਾਂਦੇ ਸੀ ਘਰਾਂ ਨੂੰ ਮੁੜ ਆਉਂਦੇ ਸੀ।
ਉਹ ਇੱਧਰ ਕਰਦੇ। ਅੱਛਾ
ਉਹ ਏਦਾਂ ਹੀ ਬਚਪਨ 'ਚ ਏਦਾਂ ਘੁੰਮਦੇ ਘੁੰਮਦੇ, ਜਿਵੇਂ ਹੁਣ ਕੋਈ ਪਿੰਡ 'ਚ ਆਉਂਦਾ ਹੁੰਦਾ ਸੀ ਤੇ ਕੋਈ ਪੁੱਛ ਲੈਂਦਾ ਸੀ, ਰਾਹ ਪੁੱਛ ਲੈਂਦਾ ਸੀ, ਤੇ ਮੈਂ ਉਹਨਾਂ ਨੂੰ ਲੈ ਕੇ ਚੱਲ ਪੈਂਦਾ ਸੀ, ਆਜੋ ਵੀ ਮੈਂ ਤੁਹਾਨੂੰ ਛੱਡਿਆ ਨਹੀਂ ਉਹਨਾਂ ਦੇ ਘਰ।
ਅੱਛਾ, ਮਤਲਬ ਵੀ ਉਹਨਾਂ ਨੂੰ ਗਾਈਡ ਕਰਦੇ ਸੀਗੇ ਡੈਸਟੀਨੇਸ਼ਨ ਦੇ ਫਿਰ।
ਹਾਂਜੀ ਹਾਂਜੀ, ਗਾਈਡ ਕਰਦਾ ਇੱਕ ਤਰ੍ਹਾਂ, ਤੇ ਉਹਨਾਂ ਨੂੰ ਉਹਨਾਂ ਦੇ ਘਰ ਤੱਕ ਛੱਡ ਆਉਂਦਾ ਸੀ, ਜੇ ਕੋਈ ਦਾ ਰਿਸ਼ਤੇਦਾਰ ਹੈ, ਕਈਆਂ ਨੂੰ ਨਹੀਂ ਪਤਾ ਹੁੰਦਾ ਸੀ, ਕੋਈ ਉੱਥੇ ਮੰਦਿਰ ਹੈਗੇ, ਮੰਦਿਰ ਤੇ ਆਉਂਦਾ ਸੀ, ਕੋਈ ਕਈ ਜਗ੍ਹਾ ਤੇ, ਕੋਈ ਹੋਸਪਿਟਲ, ਕੋਈ ਪੁੱਛ ਲੈਂਦੇ ਸਕੂਲ ਕਿੱਥੇ ਹੈ ਜੀ, ਕੋਈ ਡਿਸਪੈਂਸਰੀ, ਤੇ ਮੈਂ ਸਭ ਨੂੰ ਮਤਲਬ ਨਾਲ ਹੀ ਚੱਲ ਪੈਂਦਾ ਸੀ, ਉਹਦੇ ਅੱਜ ਮੈਂ ਤੁਹਾਨੂੰ ਲੈ ਕੇ ਚੱਲਦਾ ਜੀ।
ਹਾਂਜੀ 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 ਮਤਲਬ ਕਿ ਅਸੀਂ ਕਹਿ ਸਕਦੇ ਹਾਂ ਕਿ ਇੱਕ ਚੱਲਦਾ ਫਿਰਦਾ ਲੇਆਊਟ ਸੀਗਾ ਗਾਈਡ ਸਾਹਿਬ, ਤੇ ਉਸ ਤੋਂ ਬਾਅਦ ਵੀ ਤੁਹਾਨੂੰ ਪਿੰਡ 'ਚ ਸਾਰੇ ਇਹ ਕਹਿਣ ਲੱਗੇ ਵੀ
ਤੇ ਬਸ ਇਸੀ ਗੱਲ ਤੋਂ ਫਿਰ ਮੇਰਾ ਨਾਮ ਹੀ ਸਾਰੇ ਮੈਨੂੰ ਕਹਿਣ ਲੱਗ ਪਏ, ਹਾਂਜੀ ਗਾਈਡ ਗਾਈਡ ਗਾਈਡ, ਇਹ ਗਾਈਡ ਸਾਹਿਬ ਗਾਈਡ ਸਾਹਿਬ, ਬਸ ਉੱਥੋਂ ਫਿਰ ਤੇ ਗਾਈਡ ਸਾਹਿਬ ਬਣ ਗਏ ਆਪਾਂ ਜੀ।
ਗਾਈਡ ਸਾਹਿਬ। ਬਿਲਕੁਲ ਸਹੀ ਗੱਲ ਹੈ, ਇਹ ਕੋਈ ਜ਼ਿੰਦਗੀ ਦੇ ਪੜਾਅ ਆਉਂਦੇ ਹੁੰਦੇ ਆ ਹਨਾ, ਜਿਵੇਂ ਕਈ ਵਾਰੀ ਕੋਈ ਏਦਾਂ ਦੀ ਸਿਚੁਏਸ਼ਨ ਬਣਦੀ ਹੁੰਦੀ ਹੈ ਕਿ ਤੁਹਾਨੂੰ ਜ਼ਿੰਦਗੀ 'ਚ ਉਠਾਉਣ ਲਈ ਉਹ ਆਉਂਦੀ ਹੈ ਨਾ, ਜਿਵੇਂ ਤੁਹਾਨੂੰ ਲੋਕ ਕੀ ਰਾਹ ਪੁੱਛਦੇ ਸੀਗੇ ਜਾਂ ਕੁਝ ਵੀ ਸੀ, ਉਹ ਚੀਜ਼ ਨੇ ਤੁਹਾਨੂੰ ਗਾਈਡ ਸਾਹਿਬ ਬਣਾਇਆ ਤੇ ਉਹ ਅੱਜ ਵੀ ਤੁਸੀਂ ਬਰਕਰਾਰ ਹੋ ਹਨਾ।
ਹਾਂਜੀ ਹਾਂਜੀ ਜੀ ਜੀ ਜੀ। ਤੇ ਮੈਂ ਸਭ ਦਾ ਸ਼ੁਕਰੀਆ ਕਰਾਂਗਾ ਜਿਨ੍ਹਾਂ ਨੂੰ ਮੈਂ ਅੱਜ ਤੱਕ ਕੀਤਾ, ਉਹਨਾਂ ਸਭ ਦੀਆਂ ਦੁਆ ਮੇਰੇ ਨਾਲ ਹੈਗੀਆਂ ਤੇ ਅੱਜ ਮੈਂ ਇੱਥੇ ਪਹੁੰਚਿਆ ਮੈਂ।
ਹਾਂਜੀ ਬਿਲਕੁਲ, ਆਸ ਕਰਦੇ ਸਾਡੇ NZ Vehlad Production ਦੇ ਸਰੋਤਿਆਂ ਦੀਆਂ ਵੀ ਦੁਆਵਾਂ ਤੁਹਾਡੇ ਨਾਲ ਨੇਗੀਆਂ, ਤੁਹਾਡੀ ਲੰਮੀ ਉਮਰ ਦੀ ਸਭ ਕਾਮਨਾ ਕਰਦੇ ਆ।
ਹਾਂਜੀ
ਤੇ ਇਸ ਦੇ ਨਾਲ ਹੀ ਅਸੀਂ ਅੱਗੇ ਵੱਧਦੇ ਆਂਗੇ। ਕਹਿੰਦੇ ਆ ਕਿ ਵੀ ਜ਼ਿੰਦਗੀ 'ਚ ਦੁੱਖ ਤਕਲੀਫਾਂ ਵੀ ਆਉਂਦੀਆਂ ਰਹਿੰਦੀਆਂ ਨੇ, ਅਕਸਰ ਕਹਿੰਦੇ ਜੋ ਚਿਹਰੇ ਹੱਸਦੇ ਹੁੰਦੇ ਆ ਉਹਨਾਂ ਦੇ ਪਿੱਛੇ ਕਹਿੰਦੇ ਤਕਲੀਫਾਂ ਬਹੁਤ ਛੁਪੀਆਂ ਹੁੰਦੀਆਂ ਨੇਗੀਆਂ।
ਜੀ।
ਤੇ ਕੋਈ ਏਦਾਂ ਦਾ ਤੁਹਾਡੇ ਨਾਲ ਹੋਇਆ ਵੀ ਜ਼ਿੰਦਗੀ 'ਚ ਤੁਹਾਡੇ ਨਾਲ ਕੋਈ ਦੁੱਖ ਦਰਦ ਜਾਂ ਕੋਈ ਵੱਡਾ ਕੋਈ ਏਦਾਂ ਹਾਦਸਾ ਵਰਤਿਆ ਹੋਵੇ, ਜਦੋਂ ਤੁਹਾਨੂੰ ਬਹੁਤ ਦਰਦ ਹੋਇਆ ਹੋਵੇ ਕੋਈ ਉਸ ਚੀਜ਼ ਦਾ, ਕੋਈ ਉਹੋ ਜਿਹਾ ਪੜਾਅ ਸਾਡੇ ਦਰਸ਼ਕਾਂ ਨਾਲ ਜ਼ਰੂਰ ਸਾਂਝਾ ਕਰੋ।
ਜੀ ਆਇਆ ਸੀ ਇੱਕ ਪੜਾਅ, ਤੇ ਹੁਣ ਉਹਨੂੰ ਮੈਂ ਯਾਦ ਨਹੀਂ ਕਰਨਾ ਚਾਹੁੰਦਾ।
ਅੱਛਾ ਜੀ,
ਹਾਂਜੀ, ਬਹੁਤ ਦਰਦ ਹੋਇਆ ਸੀ।
ਅੱਛਾ, ਕਦੋਂ ਮਤਲਬ ਕਿੱਦਾਂ ਦੀ ਸਿਚੁਏਸ਼ਨ?
ਹਾਂਜੀ, ਇਹ ਮੇਰੇ ਬਚਪਨ ਦੀ ਉਹ ਗੱਲ ਹੈ ਜੀ, ਸਕੂਲ ਟਾਈਮ ਦੀ ਗੱਲ ਹੈਗੀ ਜੀ।
ਸਕੂਲ ਟਾਈਮ ਦੀ ਗੱਲ। ਅੱਛਾ ਅੱਛਾ, ਮਤਲਬ ਕਿ ਦਰਦ, ਮਤਲਬ ਕਿ ਕੋਈ ਫੇਲ ਫੂਲ ਹੋ ਗਏ ਸੀ ਕਿਸੇ ਕਲਾਸ ਚੋਂ ਜਾਂ ਕੋਈ ਨੰਬਰ ਘੱਟ ਆਏ ਹੋਣਗੇ?
ਹਾਂਜੀ, ਨਹੀਂ ਨਹੀਂ
ਕਿਉਂਕਿ ਸਕੂਲ ਟਾਈਮ ਤਾਂ ਅਸੀਂ ਇਹੀ ਕਹਿ ਸਕਦੇ ਹਾਂ ਵੀ ਅਕਸਰ ਬੱਚੇ ਦੇਖਦੇ ਹੁੰਦੇ ਆ ਵੀ ਸਾਡੇ ਨੰਬਰ ਘੱਟ ਆ ਗਏ ਜੀ, ਬਹੁਤ ਤਕਲੀਫ ਆ, ਬਹੁਤ ਦਰਦ ਆ ਹਨਾ। ਤੇ ਤੁਹਾਡੇ ਨਾਲ ਵੀ ਕੋਈ ਐਦਾਂ ਦਾ ਹੀ ਹੋਇਆ ਸੀਗਾ?
ਨਹੀਂ, ਹੁਣ ਤੁਸੀਂ ਇੰਨਾ ਕਹਿ ਰਹੇ ਹੋ ਤਾਂ ਦੱਸ ਹੀ ਦੇਣਾ।
ਹਾਂਜੀ ਹਾਂਜੀ।
ਮੈਨੂੰ ਹੋ ਗਈ ਸੀ ਪੱਥਰੀ ਦੀ ਦਰਦ, ਤੇ ਉਹ ਤਾਂ ਬਹੁਤ ਹੀ ਮਾੜੀ ਦਰਦ ਹੁੰਦੀ, ਤੇ ਮੈਂ ਸੀਗਾ ਸਕੂਲ 'ਚ ਤੇ ਹੋਈ, ਤੇ ਮੈਂ ਛੁੱਟੀ ਲਈ ਤੇ ਘਰ ਗਿਆ, ਘਰ ਮੈਨੂੰ ਛੱਡ ਕੇ ਆਏ ਮੇਰੇ ਦੋਸਤ, ਤੇ ਘਰ ਵਾਲੇ ਮੈਨੂੰ ਡਾਕਟਰ ਕੋਲ ਲੈ ਗਏ, ਉੱਥੇ ਜਾ ਕੇ ਪਤਾ ਲੱਗਿਆ ਪੱਥਰੀ ਦਰਦ ਹੈ।
ਉਹ ਅੱਛਾ ਅੱਛਾ, ਹਾਂਜੀ। ਅੱਛਾ ਅੱਛਾ ਜੀ, ਅੱਛਾ ਜੀ, ਪੱਥਰੀ ਦਾ ਦਰਦ ਆ। ਬਿਲਕੁਲ ਤੁਸੀਂ
ਬਸ ਪੱਥਰੀ ਦਾ ਦਰਦ ਸੀ, ਉਹ ਬਹੁਤ ਬੁਰਾ ਦਰਦ ਸੀਗਾ ਜੀ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਕਿੱਡੇ ਦੁੱਖ ਤਕਲੀਫਾਂ ਦਰਦਾਂ ਨੂੰ ਸਹਾਰ ਕੇ ਸਾਡੇ ਗਾਈਡ ਸਾਹਿਬ ਫਿਰ ਵੀ ਬੁਲੰਦ ਹੌਸਲਿਆਂ ਨਾਲ ਸਾਡੇ ਸਾਹਮਣੇ ਅੱਜ ਜਿੰਦਾ ਦਿਲ ਇੱਕ ਇਨਸਾਨ ਬੈਠੇ ਨੇਗੇ।
ਹਾਂਜੀ
ਬਹੁਤ ਹੀ ਖੁਸ਼ ਨਸੀਬ ਮੇਰੇ ਹਿਸਾਬ ਨਾਲ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਦੀ ਰੂਹ ਹੈਗੀ ਜਿਹੜੇ ਇਹਨੇ ਦਰਦ ਸਹਾਰ ਕੇ ਵੀ ਅੱਜ ਤੱਕ ਕਦੇ ਸੀ ਨਹੀਂ ਕੀਤੀ ਹਨਾ। ਤੇ ਅੱਗੇ ਗਾਈਡ ਸਾਹਿਬ ਫਿਰ ਹੋਰ ਜ਼ਿੰਦਗੀ ਦੀ ਕਿਵੇਂ ਚੱਲਦੀ ਰਹੀ ਉਦੋਂ ਬਾਅਦ, ਬਚਪਨ ਤੋਂ ਬਾਅਦ?
ਬ- ਬਚਪਨ ਤੋਂ ਬਾਅਦ ਸਕੂਲ ਦੀਆਂ ਗੱਲਾਂ ਆ ਗਈਆਂ, ਫਿਰ ਕਾਲਜ ਆ ਗਏ, ਉੱਥੇ ਵੀ ਆਪਾਂ ਜਿਵੇਂ ਹੁਣ ਮੈਂ ਤੁਹਾਨੂੰ ਦੱਸਾਂ, ਮੈਂ ਹਿਮਾਚਲ ਤੋਂ ਹਾਂ, ਉੱਥੇ ਵੀ ਜ਼ਿੰਦਗੀ ਐ ਆਪਾਂ ਉੱਤੇ ਨੀਚੇ ਚੱਲੀ ਰਹੀ ਪਹਾੜਾਂ ਤੇ, ਘਰ ਜਾਂਦੇ ਤਾਂ ਵੀ ਪਹਾੜਾਂ ਤੇ ਚੱਲ ਕੇ ਉੱਤੇ ਨੀਚੇ, ਤੇ ਹੁਣ ਨਿਊਜ਼ੀਲੈਂਡ ਆ ਗਿਆ, ਇੱਥੇ ਵੀ ਜ਼ਿੰਦਗੀ ਉੱਪਰ ਥੱਲੇ ਹੀ ਚੱਲੀ ਜਾਂਦੀ ਹੈ, ਕਿਉਂਕਿ ਇੱਥੇ ਹੀ ਪਹਾੜ ਹੀ ਹੈਗੇ।
ਅੱਛਾ, ਬਿਲਕੁਲ ਬਿਲਕੁਲ, ਉੱਚੇ ਨੀਵੇਂ ਰਾਹ ਵੀ ਸਾਡੇ ਗਾਈਡ ਸਾਹਿਬ ਨੇ ਬਹੁਤ ਉੱਚੇ ਨੀਵੇਂ ਰਾਹ ਦੇਖੇ ਆ ਹਨਾ।
ਬਸ ਜੀ। ਹਾਂਜੀ, ਉੱਚੇ ਨੀਵੇਂ ਰਾਹ।
ਤੇ ਕਦੇ ਪੱਧਰਾ ਰਾਹ ਨਹੀਂ ਗਾਈਡ ਸਾਹਿਬ ਨਸੀਬ ਹੋਇਆ?
ਨਹੀਂ, ਹੁਣ ਤੱਕ ਨਹੀਂ ਹੋਇਆ ਜੀ ਪੱਧਰਾ ਰਾਹ, ਉੱਚੇ ਨੀਵੇਂ ਚੱਲੀ ਜਾਂਦੇ ਐ, ਰੱਬ ਦੀ ਕਿਰਪਾ ਜੀ।
ਬਿਲਕੁਲ ਬਿਲਕੁਲ ਹਾਂ, ਸਾਡੇ ਵੀ ਅਕਸਰ ਪੰਜਾਬ ਦੇ ਵਾਸੀ ਲੋਕ ਵੀ ਹਿਮਾਚਲ 'ਚ ਜਾਂਦੇ ਆ, ਕਹਿੰਦੇ ਸਭ ਉੱਚਾ ਨੀਵਾਂ ਹੀ ਆ। ਤੇ ਵਾਜਬ ਜੀ ਗੱਲ ਆ ਕਿ ਤੁਹਾਨੂੰ ਉੱਚੇ ਨੀਵੇਂ ਰਾਹ ਮਿਲਿਆ ਤੇ ਇਹਦੇ ਕਰਕੇ ਤੁਸੀਂ ਅੱਜ ਪੂਰੇ ਇੱਕ ਕਹਿ ਦਈਏ ਦ੍ਰਿੜ ਇਰਾਦੇ ਨਾਲ ਅੱਜ ਅੱਜ ਪੂਰੇ ਉਹ ਨੇਗੇ ਹਨਾ।
ਜੀ।
ਤੇ ਵਧੀਆ ਗੱਲ ਆ ਗਾਈਡ ਸਾਹਿਬ, ਤੁਸੀਂ ਤਕੜੇ ਦਿਲ ਕਰਕੇ ਅੱਜ ਤੱਕ ਹਨਾ ਚੱਲ ਰਹੇ ਹੋ ਉਹਨਾਂ ਉੱਚੇ ਨੀਵੇਂ ਰਾਹ ਕਰਕੇ। ਤੇ ਗਾਈਡ ਸਾਹਿਬ, ਅਕਸਰ ਅਸੀਂ ਦੇਖਦੇ ਆਂਗੇ ਕਿ ਹਰ ਕੋਈ ਚਾਹੁੰਦਾ ਕਿ ਸਾਡੀ ਕਿਸੇ ਲੱਤ ਬਾਂਹ ਫਸੇ ਹਨਾ ਕਿਸੇ ਕੰਮਕਾਰ 'ਚ, ਜਾਂ ਕਿੱਦਾਂ ਵੀ ਕੋਈ ਕਰਕੇ, ਹਰ ਕੋਈ ਚਾਹੁੰਦਾ ਕਿ ਸਾਡਾ ਬਿਜ਼ਨਸ ਸੈੱਟ ਹੋਵੇ ਹਨਾ ਇੰਡੀਆ 'ਚ।
ਜੀ ਹਾਂਜੀ
ਜਿੱਦਾਂ ਤੁਸੀਂ ਅੱਜ ਇੱਥੇ ਨਿਊਜ਼ੀਲੈਂਡ ਦੀ ਧਰਤੀ ਤੇ ਆਪਣਾ ਦੇਸ਼ ਛੱਡ ਕੇ ਇੱਥੇ ਬੈਠੇ ਹੋ ਹਨਾ, ਪਰ ਹਰ ਕੋਈ ਚਾਹੁੰਦਾਗਾ ਕਿ ਉਹ ਆਪਣੀ ਧਰਤੀ ਤੇ ਦਾਣੇ ਪੈਦਾ ਕਰੇ ਆਪਦੇ ਖਾਣ ਲਈ ਹਨਾ।
ਹਾਂਜੀ।
ਪਰ ਤੁਸੀਂ ਇੱਥੇ ਆਏ ਹੋ ਤੇ ਇਹਦਾ ਕੋਈ ਖਾਸ ਕਾਰਨ ਜਾਂ ਫਿਰ ਤੁਹਾਡੀ ਉੱਥੇ ਕੋਈ ਲੱਤ ਬਾਂਹ ਕਦੇ ਫਸੀ ਨਹੀਂ ਕਿਸੇ ਕੰਮਕਾਰ 'ਚ, ਜਾਂ ਕਿੱਦਾਂ ਵੀ ਊਂ ਵੀ ਆਪਾਂ ਕਹਿ ਸਕਦੇ ਹਾਂ ਕਿ ਤੁਹਾਡੀ ਕਿਸੇ ਪਾਸੇ ਕੋਈ ਲੱਤ ਬਾਂਹ ਫਸੀ ਹੋਵੇ, ਕੋਈ ਉਦਾਂ ਦਾ ਕੋਈ ਸਾਨੂੰ ਦੱਸੋ ਜੀ।
ਨਹੀਂ, ਏਦਾਂ ਹੋਇਆ ਨਹੀਂ। ਵੈਸੇ ਇੱਕ ਟਾਈਮ ਦੀ ਗੱਲ ਹੈਗੀ, ਕਰੋਨਾ ਸਮੇਂ ਦੀ ਗੱਲ ਹੈਗੀ, ਮੇਰੀ ਇੱਕ ਵਾਰ ਲੱਤ ਫਸੀ ਸੀਗੀ।
ਅੱਛਾ ਅੱਛਾ, ਮਤਲਬ ਵੀ ਤੁਸੀਂ ਉਦੋਂ ਕੋਈ ਉਹ 'ਚ ਪ੍ਰੋਜੈਕਟ ਕੋਈ ਸਟਾਰਟ ਕਰਨ ਦਾ ਕੋਸ਼ਿਸ਼ ਕੀਤਾ ਹੋਊ ਵੀ ਕਰੋਨਾ ਸੀਗਾ ਉਦੋਂ,
ਹਾਂਜੀ ਜੀ ਜੀ। ਕਰੋਨਾ ਟਾਈਮ ਦੀ ਗੱਲ ਹੈ, ਤਦ ਹੋਈ ਸੀਗੀ।
ਵੀ ਉਦੋਂ ਸਕਸੈਸਫੁਲ ਨਹੀਂ ਹੋ ਸਕਿਆ ਹੋਣਾ ਤੁਹਾਡਾ ਬਿਜ਼ਨਸ ਹਨਾ, ਜਾਂ ਕੋਈ ਹੋਰ ਕੋਈ ਗੱਲਬਾਤ?
ਹਾਂਜੀ ਜੀ ਜੀ। ਨਹੀਂ, ਹੋਰ ਗੱਲ ਹੈ, ਮੈਂ ਤੁਹਾਨੂੰ ਦੱਸਦਾ। ਤੁਸੀਂ ਲੱਤ ਫਸਣ ਦੀ ਗੱਲ ਕੀਤੀ ਹੈ ਤੇ ਫਿਰ ਮੈਂ ਲੱਤ ਫਸਣ ਦੀ ਗੱਲ ਦੱਸਾਂਗਾ ਤੁਹਾਨੂੰ।
ਅੱਛਾ, ਹਾਂਜੀ ਹਾਂਜੀ ਹਾਂਜੀ, ਲੱਤ ਫਸ, ਹਾਂਜੀ
ਕਰੋਨਾ ਟਾਈਮ ਸੀਗਾ, ਤੁਹਾਨੂੰ ਪਤਾ ਹੈ ਕਿ ਆਪਾਂ ਘਰ ਜਾ ਨਹੀਂ ਸਕੇ, ਕੰਪਨੀ 'ਚ ਸੀਗੇ ਤੇ ਉੱਥੇ ਰਹਿਣਾ ਸੀਗਾ, ਬਾਹਰ ਆਪਾਂ ਕਮਰੇ 'ਚ ਰਹਿੰਦੇ ਸੀਗੇ ਤੇ ਬਾਹਰ ਨਿਕਲਣਾ ਤੁਹਾਨੂੰ ਪਤਾ ਹੀ ਕਰਫਿਊ ਲੱਗਿਆ ਹੋਇਆ ਸੀ, ਮਨਾ ਸੀ।
ਹਾਂਜੀ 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 ਹਾਂ, ਬਿਲਕੁਲ ਬਿਲਕੁਲ, ਕਰਫਿਊ।
ਇੱਕ ਦਿਨ ਸ਼ਾਮ ਦੀ ਗੱਲ ਹੈ, ਆਪਾਂ ਬਾਹਰ ਸੈਰ ਕਰ ਲਈ ਸੀ, ਉਧਰੋਂ ਆ ਗਈ ਪੁਲਿਸ ਜੀ, ਤੇ ਸਾਨੂੰ ਪੈ ਗਿਆ ਭੱਜਣਾ, ਤੇ ਭੱਜਦੇ ਭੱਜਦੇ ਖੇਤਾਂ ਰਾਹੀਂ ਹੁੰਦੇ ਹੁੰਦੇ ਤੇ ਮੈਂ ਵਿੱਚ ਉੱਥੇ ਫਸ ਗਿਆ, ਮੇਰਾ ਪੈਰ ਕੰਡਿਆਂ ਦੀ ਤਾਰ 'ਚ।
ਅੱਛਾ ਜੀ, ਭੱਜਣਾ ਪੈ ਗਿਆ। ਅੱਛਾ ਜੀ, ਤਾਰ ਚ ਫਸ ਗਿਆ ਜੀ।
ਹਾਂਜੀ, ਉੱਥੇ ਮੇਰਾ ਪੈਰ ਫਸਿਆ ਸੀ ਤੇ ਉੱਤੇ ਬਾਅਦ ਅੱਜ ਤੱਕ ਹੁਣ ਤੱਕ ਮੈਂ ਨਿਊਜ਼ੀਲੈਂਡ ਪਹੁੰਚ ਗਿਆ, ਮੇਰਾ ਪੈਰ ਕਿਤੇ ਨਹੀਂ ਫਸਿਆ ਜੀ।
ਅੱਛਾ ਜੀ, ਉੱਥੇ ਲੱਤਾਂ ਵਾਲੀ ਉਹ ਕੰਡਿਆਂ ਵਾਲੀ ਤਾਰ 'ਚ ਤੁਹਾਡੀ ਲੱਤ ਫਸ ਗਈ।
ਹਾਂ, ਤੇ ਮੇਰੀ ਲੱਤ ਫਸੀ ਸੀ। ਹਾਂਜੀ
ਬਿਲਕੁਲ ਬਿਲਕੁਲ, ਅਸੀਂ ਦੇਖ ਸਕਦੇ ਹਾਂ ਨਾ ਕਿੱਡੇ ਮਾੜੇ ਹਾਲਾਤਾਂ 'ਚ, ਕਿੱਡੇ ਤਕਲੀਫਾਂ 'ਚੋਂ ਗਾਈਡ ਸਾਹਿਬ ਕਿਵੇਂ ਕੰਡਿਆਂ ਵਾਲੀ ਤਾਰ 'ਚ ਲੱਤਾਂ ਫਸਾ ਫਸਾ ਕੇ ਗਾਈਡ ਸਾਹਿਬ ਇੱਥੇ ਪਹੁੰਚੇ ਆ।
ਜੀ
ਵੀ ਇਹ ਵੀ ਕੋਈ ਜਿਗਰੇ ਵਾਲੇ ਬੰਦੇ ਦਾ ਹੀ ਕੰਮ ਆ।
ਜੀ।
ਮੇਰੇ ਹਿਸਾਬ ਨਾਲ ਮਾੜਾ ਧੀੜਾ ਬੰਦਾ ਤਾਂ ਕਹਿ ਦੂਗਾ ਨਾ ਜੀ ਇਹ ਮੇਰੇ ਵੱਸ ਦੀ ਗੱਲ ਨਹੀਂ ਹੈ ਨਾ। ਵਧੀਆ ਗੱਲ ਆ ਗਾਈਡ ਸਾਹਿਬ, ਤੁਸੀਂ ਟਰਾਈ ਕਰਦੇ ਰਹਿੰਦੇ ਹੋਗੇ ਹਨਾ। ਆਪਾਂ ਇਸ ਗੱਲਾਂ ਦੇ ਸਿਲਸਿਲੇ ਨੂੰ ਥੋੜਾ ਹੋਰ ਅੱਗੇ ਲੈ ਕੇ ਜਾਂਦੇ ਹਾਂ। ਥੋੜਾ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਥੋੜੀ ਡੂੰਘਾਈ ਦੇ ਨਾਲ ਹਨਾ ਆਪਾਂ ਗਾਈਡ ਸਾਹਿਬ ਨੂੰ ਪੁੱਛੀਏ ਕੋਈ ਹੋਰ ਗੱਲਾਂ ਬਾਤਾਂ ਨਾ, ਕਿਉਂਕਿ ਜਦੋਂ ਕੋਈ ਇੱਕ ਇਨਸਾਨ ਕਾਮਯਾਬ ਹੁੰਦਾ ਤਾਂ ਉਹਦੇ ਪਿੱਛੇ ਬਹੁਤ ਗੱਲਾਂ ਹੁੰਦੀਆਂ ਨੇ ਹਨਾ, ਤੇ ਕੋਈ ਉਹਨਾਂ ਜ਼ਿੰਦਗੀ ਦੇ ਤਜਰਬੇ ਲਾ ਲਓ, ਕੋਈ ਰੰਗ ਬਰੰਗੇ ਲੋਕਾਂ ਨਾਲ ਹਨਾ, ਤੇ ਜਾਂ ਕੋਈ ਉਹਦੀਆਂ ਕੋਸ਼ਿਸ਼ਾਂ ਫੇਲ ਹੋਈਆਂ ਹੁੰਦੀਆਂ ਨੇ, ਉਹਦੇ ਬਾਰੇ ਆਪਾਂ ਥੋੜੀ ਹੋਰ ਜਾਣਕਾਰੀ ਲੈਂਦੇ ਹਾਂ ਗਾਈਡ ਸਾਹਿਬ।
ਜੀ।
ਤੁਸੀਂ ਜਿਵੇਂ ਅਕਸਰ ਆਪਣੇ ਉਧਰ ਦੇਸ਼ 'ਚ, ਇੰਡੀਆ 'ਚ ਲੋਕ ਜਾਂ ਕਹਿੰਦੇ ਆ ਵੀ ਅਸੀਂ ਵੀ ਭਰਤੀ ਭੁਰਤੀ ਹੋਈਏ ਹਨਾ, ਜਦੋਂ ਕੋਈ ਉਹਨਾਂ ਦਾ ਕੋਈ ਹੋਰ ਨਹੀਂ ਕਿਸੇ ਪਾਸੇ ਪਾਸੇ ਦਾ ਲੱਗਦਾ ਤੇ ਨੌਜਵਾਨ ਮੁੰਡੇ ਅੱਜ ਕੱਲ ਤਿਆਰੀ ਕਰਦੇ ਆ ਫੌਜ ਦੀ ਜਾਂ ਪੁਲਿਸ ਦੀ ਭਰਤੀ ਭੁਰਤੀ ਦੀ, ਤੁਸੀਂ ਕੀ ਗੱਲ ਉਹਦੇ ਵੱਲ ਨੂੰ ਮੁੱਖ ਕੀਤਾ ਨਹੀਂ ਹੈਗਾ?
ਜੀ।
ਕੀ ਗੱਲ ਤੁਹਾਡੀ ਜਾਂ ਫਿਜ਼ੀਕਲ ਫਿਟਨੈਸ ਜਾਂ ਤੁਹਾਡੀ ਦੌੜ ਦੌੜ ਲਗਾਉਣ 'ਚ ਤੁਸੀਂ ਅਸਮਰੱਥ ਰਹਿ ਗਏ?
ਨਾ ਨਾ, ਇੱਦਾਂ ਦੀ ਕੋਈ ਗੱਲ ਨਹੀਂ ਸੀ। ਦੌੜ ਤਾਂ ਭੱਜਦਾ ਤਾਂ ਮੈਂ ਬਹੁਤ ਤੇਜ਼ ਸੀ, ਮੈਂ ਤਾਂ ਦਿਖਦਾ ਨਹੀਂ ਸੀ ਜਦੋਂ ਮੈਂ ਭੱਜਦਾ ਸੀਗਾ।
ਅੱਛਾ, ਇੰਨੀ ਸਪੀਡ ਸੀ ਕਹਿੰਦੇ ਬਿਜਲੀ ਨਾਲੋਂ ਤੇਜ਼ ਭੱਜ।
ਹੋਰ ਸੀ, ਹੋਰ ਕਿਆ, ਨਾਲ ਵਾਲੇ ਮੇਰੇ ਕੋਲ ਦਿਖਦਾ ਨਹੀਂ ਸੀ। ਤੇ ਤੁਹਾਨੂੰ ਮੈਂ ਇੱਕ ਟਾਈਮ ਦੀ ਗੱਲ ਦੱਸਦਾ ਹਾਂ, ਇੱਕ ਦਿਨ ਮੈਂ ਜਾ ਰਿਹਾ ਸੀ ਆਪਣੇ ਘਰ ਨੂੰ ਤੇ ਮੇਰੇ ਪਿੱਛੇ ਪੈ ਗਏ ਕੁੱਤੇ।
ਅੱਛਾ, ਹਾਂਜੀ, ਅੱਛਾ ਜੀ,
ਮੈਂ ਇੰਨੀ ਤੇਜ਼ ਭੱਜਿਆ, ਤੁਸੀਂ ਸੋਚ ਨਹੀਂ ਸਕਦੇ, ਕੁੱਤੇ ਨੂੰ ਮੈਂ ਦਿਖਿਆ ਤੱਕ ਨਹੀਂ।
ਇੰਨੀ ਤੇਜ਼ ਭੱਜੇ ਕਿ ਕੁੱਤੇ ਵੀ ਤੁਹਾਨੂੰ ਦੇਖ ਕੇ ਹੈਰਾਨ ਰਹਿ ਗਏ ਹੈ।
ਹਾਂਜੀ, ਹਾਂ ਜੀ। ਤੇ ਅਗਲੇ ਦਿਨ ਦੀ ਗੱਲ, ਮੈਂ ਸਵੇਰੇ ਜਾ ਰਿਹਾ ਸੀ, ਉਹ ਕੁੱਤੇ ਦਿਖੇ ਮੈਨੂੰ ਗਲੀ 'ਚ ਜਾਂਦੇ ਹੋਏ ਤੇ ਝਾਕਿਆ ਨਹੀਂ ਉਹਨਾਂ ਨੇ ਮੇਰੇ ਵੱਲ, ਐ ਨੀਵੀਂ ਗਰਦਨ ਪਾ ਕੇ ਚੱਲ ਗਏ ਸਿੱਧੇ।
ਅੱਛਾ, ਐ ਸਾਰੇ ਜਾਣੀ ਕਿ ਦੇਖ ਲਓ ਤੁਸੀਂ, ਕੁੱਤਿਆਂ ਤੋਂ ਵੀ ਗਾਈਡ ਸਾਹਿਬ ਤੇਜ਼ ਭੱਜਦੇ ਸੀਗੇ ਤੇ ਕੁੱਤਿਆਂ ਨੇ ਮੁੜ ਕੇ ਅੱਖ 'ਚ ਅੱਖ ਪਾ ਕੇ ਨਹੀਂ ਗਾਈਡ ਸਾਹਿਬ ਦੇ ਅੱਜ ਤੱਕ ਦੇਖਿਆ ਹੈ, ਤੇ ਵੀ ਉਹ ਵੀ ਫਿਰ ਮੁੜ ਕੇ ਸ਼ਰਮ ਮਹਿਸੂਸ ਕਰਦੇ ਹੋਣਗੇ ਹਨਾ ਕੁੱਤੇ
ਹਾਂ, ਐ ਐ ਸਿੱਧੇ। ਜੀ। ਕਰਨੀ ਪੈਣੀ ਹੈ, ਮੁੱਗੀ ਖਾਧੀ ਹੈ ਤਾਂ ਸ਼ਰਮ ਤਾਂ ਆਏਗੀ।
ਵੀ ਯਾਰ ਬੰਦਾ ਹੀ ਹੱਥੋਂ ਮੂਹਰੇ ਨਿਕਲ ਗਿਆ, ਲੈ ਯਾਰ ਕੁੱਤੇ ਵੀ ਕਹਿੰਦੇ ਹੋਣਗੇ ਹਨਾ।
ਹਮ,
ਚਲੋ ਇਹ ਵੀ ਗੱਲ ਸਹੀ ਹੈਗੀ ਹਨਾ, ਭੱਜਣਾ ਜ਼ਿੰਦਗੀ 'ਚ ਲਗਾਤਾਰ ਰਫ਼ਤਾਰ ਸਾਨੂੰ ਫੜਨੀ ਚਾਹੀਦੀ ਆ।
ਜੀ।
ਕਹਿੰਦੇ ਜੇ ਜ਼ਿੰਦਗੀ 'ਚ ਕਾਮਯਾਬ ਹੋਣਾ ਹੋਵੇ ਸਮੇਂ ਦੀ ਰਫ਼ਤਾਰ ਦੇ ਨਾਲ ਨਾਲ ਭੱਜਣਾ ਚਾਹੀਦਾ। ਜੇ ਇਕੱਲੇ ਭੱਜੋਗੇ ਜਾਂ ਸਮੇਂ ਦੇ ਉਲਟ ਭੱਜੋਗੇ ਤਾਂ ਤੁਸੀਂ ਪਿੱਛੇ ਰਹਿ ਜਾਓਗੇ, ਤੇ ਸਮੇਂ ਦੇ ਨਾਲ ਨਾਲ ਭੱਜਣਾ ਜ਼ਰੂਰੀ ਹੈ, ਜਿਵੇਂ ਕਿ ਸਾਡੇ ਗਾਈਡ ਸਾਹਿਬ ਕੁੱਤਿਆਂ ਦੇ ਨਾਲ ਨਾਲ ਭੱਜੇ ਹਨਾ। ਗਾਈਡ ਸਾਹਿਬ, ਕੋਈ ਹੋਰ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨਾਲ ਕੋਈ ਜਾਣਕਾਰੀ ਸਾਂਝੀ ਜਾਂ ਕੋਈ ਜ਼ਿੰਦਗੀ ਦਾ ਤਜਰਬਾ, ਤੇ ਜਾਂ ਫਿਰ ਕੋਈ ਦਰਸ਼ਕਾਂ ਨੂੰ ਤੁਹਾਡੇ ਨਾਲ ਕੋਈ ਕੰਟੈਕਟ ਕਰਨਾ ਹੋਵੇ, ਉਹਦੇ ਬਾਰੇ ਤੁਸੀਂ ਆਪਦਾ ਥੋੜਾ ਜਾਣਕਾਰੀ ਜ਼ਰੂਰ ਸਾਂਝੀ ਕਰੋ ਜੀ।
ਮੈਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹਾਂਗਾ ਕਿ ਜ਼ਿੰਦਗੀ ਨੂੰ ਰੋਕੋ ਨਾ, ਜ਼ਿੰਦਗੀ ਨੂੰ ਅੱਗੇ ਵਧਾਉਂਦੇ ਚਲੋ, ਆਪਣਾ ਕਰਮ ਕਰਦੇ ਰਹੋ, ਕੀਪ ਗੋਇੰਗ, ਰੁਕੋ ਨਾ ਕਿਤੇ, ਜ਼ਿੰਦਗੀ ਨੂੰ ਕਿਤੇ ਸਲੋ ਨਾ ਹੋਣ ਦਿਓ, ਇੱਕ ਰਫਤਾਰ ਨਾਲ ਵਧਦੇ ਰਹੋ, ਆਪਣਾ ਪਰਿਸ਼ਰਮ ਕਰਦੇ ਰਹੋ, ਤੁਹਾਨੂੰ ਸਕਸੈਸ ਮਿਲੇਗੀ, ਪੱਕਾ ਮਿਲੇਗੀ।
ਹਾਂਜੀ, ਪੱਕਾ ਮਿਲੇਗੀ, ਸਹੀ ਗੱਲ ਆ, ਸਹੀ ਗੱਲ ਆ ਗਾਈਡ ਸਾਹਿਬ।
ਹਾਂਜੀ, ਤੇ ਕੀਪ ਗੋਇੰਗ ਆਲਵੇਜ਼। ਜੀ।
ਓਕੇ ਗਾਈਡ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ NZ Vehlad Production ਦੇ ਲਈ ਇੰਨਾ ਸਮਾਂ ਕੱਢਿਆ ਹੈਗਾ ਹਨਾ, ਤੇ ਅਸੀਂ ਤੁਹਾਡੀ ਬਹੁਤ ਬਹੁਤ ਰਿਣੀ ਹੈ ਇਸ ਗੱਲ ਦੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਪਰਮੀਤ ਜੀ। ਜੀ। ਕੋਈ ਨਹੀਂ ਹੈ।
ਤੇ ਅੱਗੇ ਵਾਸਤੇ ਦਰਸ਼ਕਾਂ ਨੂੰ ਕਹਿਣਾ ਕਿ ਅਸੀਂ ਇਦਾਂ ਦੇ ਹੋਰ ਸਰੋਤੇ ਲਿਆਉਂਦੇ ਰਵਾਂਗੇ, ਉਸ ਦੇ ਲਈ ਸਾਡਾ ਸਾਥ ਦੇਣ ਲਈ ਫੈਵੀਕੋਲ ਵਾਂਗੂ ਚੈਨਲ ਦੇ ਨਾਲ ਜੁੜੇ ਰਹੋ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਚੱਲ ਵੀ ਹੁਣ ਬਾਬੇ ਤਿਆਰ ਆ,
ਤਿਆਰ ਹੈ ਬਾਬਾ ਜੀ, ਤਿਆਰ ਹੈ ਜੀ ਬਾਬਾ ਜੀ, ਪੂਰੇ ਤਿਆਰ ਹੈ ਆਪਾਂ। ਚਲੋ ਗੱਲਬਾਤ ਚੱਲ ਤੇ ਬਾਬਾ ਜੀ ਦਾ ਸ਼ੁਕਰੀਆ ਕਰਨਾ ਚਾਹੁੰਦੇ ਹਾਂ, ਬਹੁਤ ਬਹੁਤ ਸ਼ੁਕਰੀਆ ਬਾਬਾ ਜੀ ਦਾ, ਸਾਨੂੰ ਇੱਥੇ ਤੱਕ ਪਹੁੰਚਾਇਆ।
ਗੱਲਬਾਤ ਆ ਪੂਰੀ ਐਂਡ ਕਰਾਉਣੀ ਆ ਸਾਨੂੰ ਇਹਦੇ ਪਲੇਟ ਪਲੇਟਫਾਰਮ ਤੇ ਤੁਹਾਡੇ ਤੇ।
ਆਹੋ, ਮੈਂ ਕਰਾਂ ਵੀ ਸ਼ੁਕਰੀਆ ਬਾਬਾ ਜੀ ਦਾ।
ਹੋਰ ਕੀ ਸੀਗਾ ਨਾਲ? Dominic is going good.
ਕੀ ਸੀ ਲਾਸਟ ਕਿਹੜੀ ਸੀ?
Last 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 last
ਕਿਹੜੀ ਤੇ ਚਾਰ ਤਿੰਨ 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 ਹੀ
ਹੈ ਨਹੀਂ ਹੋ ਗਈ ਯਾਰ, ਉਹ ਤਾਂ ਉਹ ਤੂੰ ਛੇਤੀ ਨਿਬੇੜਤੀ ਯਾਰ, ਉਹ ਦੂਜੀ ਉਹਦੇ ਵਾਲੀ ਉੱਚੇ ਨੀਵੇਂ ਰਾਹ ਵਾਲੀ ਮੈਂ ਪੁੱਛਣਾ ਸੀਗਾ ਤੈਨੂੰ।
ਕਿਹੜੀ ਤੇ ਪੁੱਛਣਾ ਸੀ ਮੈਂ ਲਾ ਤੂੰ ਭੁੱਲ ਗਿਆ ਉੱਚੇ ਨੀਵੇਂ ਵਾਲੀ
ਨਹੀਂ ਨਹੀਂ ਮੈਂ ਪੁੱਛਣਾ ਆਹੋ ਭੁੱਲ ਵੀ ਗਿਆ ਸੀ ਪਰ
ਭੁੱਲ ਗਿਆ ਸੀ, ਤੂੰ ਕਿਹਾ ਸੀ ਸ਼ੁਰੂ ਚ ਪੁੱਛਾਂਗਾ ਮੈਂ ਉਹ।
ਹਾਂਜੀ ਆਹੋ ਮੈਂ ਭੁੱਲ ਗਿਆ।
ਆਹੋ ਭੁੱਲ ਗਿਆ ਸੀ, ਤਾਂ ਮੈਂ ਵਿੱਚ ਲਿਆਂਦੀ, ਮੈਂ ਲਾ ਇਹ ਪੁੱਛ ਲਏਗਾ ਇੱਥੋਂ ਉਹਨੂੰ ਕਰ ਦਿੰਦੇ।
Dominic, how many minutes? Eleven, okay.
ਹੁਣ ਅੱਗੇ ਦਾ ਪੁੱਛ ਲਓ ਕੁਛ, ਅੱਗੇ ਕਿਵੇਂ ਕੀ ਪ੍ਰੋਗਰਾਮ ਹੈ, ਕਿੱਦਾਂ ਕੁਛ
ਅੱਗੇ ਦਾ ਕਹੇਂਗਾ ਕੀ?
ਹੈ।
ਅੱਗੇ ਦਾ ਕਹੇਂਗਾ ਕੀ? ਹਾਂ ਉਹ ਰੇਸ ਵਾਲੀ ਰਹਿ ਗਈ ਬਾਬੇ, ਰੇਸ ਵਾਲੀ ਵੀ ਭੱਜਦਾ ਬਹੁਤ ਆ।
ਆਹੋ ਕੁੱਤੇ ਵਾਲੀ ਆ।
ਤੇ ਹਾਂਜੀ ਹੈ ਤੂੰ ਕਹੇ ਵੀ ਮੇਰੇ ਪਿੱਛੇ ਕੁੱਤੇ ਪੈ ਗਏ, ਉਹ ਕੁੱਤੇ ਅੱਜ ਵੀ
ਆਰਮੀ ਚ ਭਰਤੀ ਨਹੀਂ ਹੋਏ, ਮੈਂ ਕੀ ਕਹਿਣਾ ਤੁਹਾਨੂੰ ਦੱਸਣਾ ਨਹੀਂ, ਪਹਿਲੇ ਆਰਮੀ ਵਾਲੀ ਪੁੱਛਦਾ ਕਹਿਣਾ ਮੈਂ, ਤੁਸੀਂ ਦੇਖੀ ਭਰਤੀ ਭੁਰਤੀ ਨੀ ਦੇਖੀ ਤੁਸੀਂ?
ਭਰਤੀ ਭੁਰਤੀ ਕਹੇ ਵੀ ਮੈਂ ਭੱਜਦਾ ਬਹੁਤ ਸੀਗਾ ਜੀ, ਮੈਂ ਭੱਜਦਾ ਪੂਰਾ ਫੁੱਲ ਭੱਜਦਾ ਸੀਗਾ।
ਆ ਤੂੰ ਤਾਂ ਕਹਿ ਤੁਸੀਂ ਭਰਤੀ ਭੁਰਤੀ ਨਹੀਂ ਦੇਖੀ ਤੁਸੀਂ, ਤੁਹਾਡੀ ਦੌੜ ਦੂੜ ਨਹੀਂ ਹੋਣੀ ਇਦਾਂ ਕੁਛ ਤਾਂ ਮੈਂ ਕਹਿ ਦਾਂਗਾ।
ਹਾਂ ਦੌੜ ਦੂੜ ਤੂੰ ਕਹੇ ਵੀ ਲੈ ਮੈਂ ਭੱਜਦਾ ਬਹੁਤ ਸੀਗਾ ਜੀ, ਮੇਰੇ ਮੂਹਰੋਂ ਮੈਂ ਕਹਿਣਾ ਕੋਈ ਨਿਕਲ ਹੀ ਨਹੀਂ ਸਕਦਾ।
ਆਹੋ
ਕਿ ਮੈਂ ਇੱਕ ਵਾਰ ਦੀ ਗੱਲ ਦੱਸਦਾ, ਮੇਰੇ ਪਿੱਛੇ ਪੈ ਗਏ ਕਿ ਕੁੱਤੇ ਹਨਾ, ਤੇ ਕਿ ਮੈਂ ਇੰਨਾ ਤੇਜ਼ ਭੱਜਿਆ, ਇੰਨਾ ਤੇਜ਼ ਭੱਜਿਆ ਕਿ ਕੁੱਤਿਆਂ ਨੂੰ ਕਹਿ ਮੈਂ ਡਾਹ ਨਹੀਂ ਦਿੱਤੀ, ਕੁੱਤਿਆਂ ਨੂੰ ਮੈਂ ਦਿਸਿਆ ਨਹੀਂ ਹੈਗਾ ਹਨਾ।
ਠੀਕ,
ਕਹਿ ਵੀ ਜਦੋਂ ਕਹਿ ਮੈਂ ਮੂਹਰੇ ਨਿਕਲ ਗਿਆ ਕਿ ਅਗਲੇ ਦਿਨ ਮੈਨੂੰ ਸਵੇਰੇ ਜਦੋਂ ਟੱਕਰੇ ਕੁੱਤੇ, ਕਿ ਮੇਰੇ ਨਹੀਂ ਆਏ, ਨੀਵੀਂ ਪਾ ਕੇ ਲੰਘੇ ਕਹਿਣਾ ਕਿ ਮੇਰੇ ਨਹੀਂ ਕਹਿੰਦੇ ਅੱਖ ਚ ਅੱਖ ਅੱਜ ਤੱਕ ਕਿਸੇ ਸਾਡੇ ਗਲੀ ਦੇ ਕੁੱਤੇ ਨੇ ਅੱਖ ਚ ਅੱਖ ਪਾ ਕੇ ਨਹੀਂ ਦੇਖਿਆ ਨਾ। ਇਹ ਕਹਿਣਾ ਉਸ ਦੇ ਲਈ ਸਾਡਾ ਸਾਥ ਦੇਣ ਲਈ ਹੈ ਵੀ ਕੋਲ ਵਾਂਗੂ ਚੈਨਲ ਦੇ ਨਾਲ ਜੁੜੇ ਰਹੋ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।